ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਸਾਖੀ ਦਾ ਦਿਹਾੜਾ ਹੈ, ਯਾਨੀ ਕਿ ਖਾਲਸੇ ਦਾ ਜਨਮ ਦਿਨ। ਆਓ ਲੈ ਚੱਲਦੇ ਹਾਂ ਤੁਹਾਨੂੰ ਖਾਲਸੇ ਦੇ ਜਨਮ ਦਿਹਾੜੇ ਦੀਆਂ ਕੁਝ ਦ੍ਰਿਸ਼ ਦਿਖਾਲਦੇ ਹਾਂ।
ਕੈਸੀ ਬਣੇ ਦਿਆਲ ਕੈਸੀ ਬਣੇ, ਤੁਮ ਸੰਗੀ ਆਪ ਨ ਦੇਵੋ ਤਲੇ ਹੋ ਮੰਗੇ।
ਦੋਹਰਾ ਰੂਪ ਚੰਦ
ਕਾ ਹੋਏ ਕਹੇ ਸੁਰਪਤ ਕੋ ਦੀਰਾ, ਸਾਨ ਪਏ ਮਹਾਨ ਏਕ ਤਪ ਮੈਂ ਸੁਖ ਪਾਵੈ, ਕਰੈ ਇਕ ਵੇਰ ਥਾਮ ਥਾਵੈ।
ਜਗ ਤਿਨ ਰੰਗ ਧਾਪ
ਕਾਨ ਕਰ ਪੰਚ ਨਿਰਧਾਰੀ ਕੋ ਮਾਂਗੋ ਦੀਨਾ, ਤੇਰੀ ਭਗਤ ਕਰੇ ਜਗ ਦੀਨਾ।
ਕਨ ਜਾਤੇ ਜਿਮੈ ਨਾਹਿ
ਆਸਤ ਦੇਵ ਪੁਰੀ ਮਿਲ ਜੀਵਨ ਕੇ ਕੁਲ ਮੰਗਲ ਗਾਵੈ।
ਹੋਵਾ ਐਸੇ ਚੰਦ ਪ੍ਰਤਾਪ
ਤੇ ਜੀਵਨ ਗੁਰੂ ਪ੍ਰਤਾਪ, ਤੀਨ ਲੋਕ ਜੈ ਜੈ ਕਰੈ, ਕਰੈ ਨਾਮ ਸਤ ਜਾਪ।
ਸਵਈਆ ਹੇ ਗਬ
ਹੇ ਸਸ ਹੇ ਕਰ ਤਾਨਿਦ ਮੇਰੀ ਅਬੈ ਬਿਨਤੀ ਸੁਣ ਲੀਜੈ। ਕਰਨ ਕੰਮ ਕਾਰਨ ਕਰਨ ਸੰਗ ਲੋਚਨ ਦਸਾਵੈ।
ਆਪ ਜਗ
ਹਰਿ ਹਰਿ ਅੰਤ ਕੋ ਨ ਪਾਵੈ, ਸ਼ਰਨ ਉਬਾਰਨ ਕਰਨ ਪ੍ਰਤਿਪਾਲੈ।
ਆਲੋ ਕੇ
ਲਾਇ ਸੁ ਪਰ ਕਾਇ ਕੇ ਬਣਾਵੇ ਜਗ
ਮੇਰੇ ਕੇ ਸੁਦੇਵ ਨਾਲ ਬਟਾਈ
ਤਰਨਾ ਦਲ ਦੇ ਮੁਖੀ ਬਾਬਾ ਸ਼ਿੰਦਾ ਸਿੰਘ ਜੀ, ਉਹਨਾਂ ਦੇ ਵਰਸਾਏ ਬਾਬਾ ਦਲੀਪ ਸਿੰਘ ਜੀ, ਜੋ ਇਸ ਸਥਾਨ ਦੀ ਸੇਵਾ ਕਰਵਾ ਰਹੇ ਹਨ। ਸੰਗਤਾਂ ਬੜੀ ਸ਼ਰਧਾ ਭਾਵਨਾ ਨਾਲ ਆ ਕੇ ਗੁਰਦੁਆਰਾ ਸਾਹਿਬ ਨਤਮਸਤਕ ਹੁੰਦੀਆਂ ਹਨ। ਲੰਗਰ ਬਣਾਉਣ ਦੀ ਸੇਵਾ ਤੋਂ ਲੈ ਕੇ ਲੰਗਰ ਵਰਤਾਉਣ ਦੀ ਸੇਵਾ ਬੜੀ ਸ਼ਰਧਾ ਭਾਵਨਾ ਨਾਲ ਕੀਤੀ ਜਾਂਦੀ ਹੈ। ਬਰਤਨਾਂ ਦੀ ਸੇਵਾ ਵੀ ਬੜੀ ਸ਼ਰਧਾ ਭਾਵਨਾ ਨਾਲ ਕੀਤੀ ਜਾਂਦੀ ਹੈ। ਹਰ ਇੱਕ ਵਿਅਕਤੀ ਇਸ ਜਨਮ ਦਿਹਾੜੇ ਨੂੰ ਮੁੱਖ ਰੱਖ ਕੇ ਇਸ ਸਥਾਨ 'ਤੇ ਆਉਂਦਾ ਹੈ ਅਤੇ ਉਹਨਾਂ ਦੀਆਂ ਸ਼ਰਧਾ ਭਾਵਨਾਵਾਂ, ਸਤਿਗੁਰੂ ਜੀ ਉਹਨਾਂ ਦੀਆਂ ਭਾਵਨਾਵਾਂ ਪੂਰੀਆਂ ਕਰਦੇ ਹਨ। ਇੱਥੇ ਅਲੱਗ ਤਰ੍ਹਾਂ ਦਾ ਇੱਕ ਦੇਖਣ ਨੂੰ ਮਿਲਦਾ ਹੈ ਕਿ ਸੰਗਤਾਂ ਆਪੋ ਆਪਣੇ ਉਤਸ਼ਾਹ ਦੇ ਨਾਲ ਹੀ ਸੇਵਾ ਕਰਦੀਆਂ ਨੇ। ਕਿਸੇ ਨੂੰ ਵੀ ਪ੍ਰੇਰਿਤ ਨਹੀਂ ਕੀਤਾ ਜਾਂਦਾ, ਪਰ ਫਿਰ ਵੀ ਸੰਗਤਾਂ ਇੰਨੀ ਸ਼ਰਧਾ ਭਾਵਨਾ ਨਾਲ ਸੇਵਾ ਕਰਦੀਆਂ ਡੇਰੇ 'ਤੇ ਆ ਕੇ ਔਰ ਗੁਰੂ ਸਾਹਿਬ ਦੇ ਨਾਲ ਇੰਨੇ ਪਿਆਰ ਨਾਲ ਜੁੜੀਆਂ ਹੋਈਆਂ ਹਨ।